ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰੇ ਜਿੰਨੇ ਵੀ ਆਪਣਾ YouTube channel ਤੇ Facebook page, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਖਾਤਰ 834 ਟਰੈਕਟਰ ਜੀ ਤੇ 744 ਨਾਲ ਖੜਾ। 834 ਲੈ ਕੇ ਆਏ ਜੀ, 2015 ਮਾਡਲ, ਨੰਬਰ West Bengal ਦਾ ਜੀ। ਟਰੈਕਟਰ ਦੇ ਇੰਜਨ ਗੇਅਰ ਦੀ ਗੱਲ ਕਰੀਏ ਤਾਂ ਰੁਪਈਏ ਦਾ ਰੁਪਈਆ ਜੀ। ਤੇ ਰੰਗ ਪੇਂਟ ਤੁਸੀਂ ਟਰੈਕਟਰ ਦਾ ਚੈੱਕ ਕਰ ਸਕਦੇ ਹੋ, ਸਾਫ ਸੁਥਰਾ ਰੰਗ ਪੇਂਟ ਆ ਜੀ। 834 XM ਜੋ ਕਿ 2015 ਮਾਡਲ ਟਰੈਕਟਰ ਆ ਜੀ, ਨੰਬਰ West Bengal ਦਾ, ਡੀਲੈਕਸ ਮਾਡਲ ਟਾਪ ਆ ਗਿਆ ਜੀ ਟਰੈਕਟਰ ਦਾ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਪਿਛਲੇ ਟਾਇਰ ਤੋਂ 20 ਪੈਸੇ, 20 25 ਪੈਸੇ ਟਾਇਰ ਆ ਜੀ। ਪਿਛਲੇ ਰਿੰਬ ਤੇ ਮਗਰਾੜ ਪੇਂਟ ਆ ਜੀ ਟਰੈਕਟਰ ਦੇ, ਛਤਰੀ ਲੱਗੀ ਵੀ ਆ ਜੀ ਉੱਤੇ। ਬਾਕੀ ਟਰੈਕਟਰ ਸਾਰਾ ਓਰੀਜਨਲ ਆ ਜੀ। ਲਿੰਕਾਂ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਜੈਕ ਵਗੈਰਾ ਲੱਗੇ ਹੋਏ ਨੇ ਸਾਈਡਾਂ ਵਾਲੇ, ਡਰਾਬਲ ਹੁੱਕ ਵਿੱਚ ਆ ਜੀ। ਉਹ ਤਾਂ ਹਾਲਾ ਕੰਟਰੋਲਰ ਹੈ ਨਹੀਂ, ਉਹ ਤੁਸੀਂ ਲਿਆ ਕੇ ਪਾ ਸਕਦੇ ਹੋ ਆਪਦਾ। ਤੇ ਜੇ ਰੇਟ ਦੀ ਗੱਲ ਕਰੀਏ ਤਾਂ ਜੀ ਰੇਟ ਬਹੁਤ ਹੀ ਸਸਤਾ ਰੇਟ ਆ ਜੀ, 735 ਵਾਲਾ ਰੇਟ ਆ ਜੀ ਟਰੈਕਟਰ ਦਾ, 2001 2 ਮਾਡਲ ਵਾਲਾ। ਤੇ ਰੇਟ ਆਪਾਂ ਰੱਖਿਆ ਜੀ ਟਰੈਕਟਰ ਦਾ 1,75,000 ਰੁਪਈਆ। ਮੌਕੇ ਤੇ ਫੋਨ ਕਰਕੇ ਟਰੈਕਟਰ ਦੇਖ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ, ਡਿਸਕਾਊਂਟ ਹੋ ਜੂ ਮੌਕੇ ਤੇ, ਕੋਈ ਚੱਕਰ ਨਹੀਂ ਹੈਗਾ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਅਗਲੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਤਾਂ 70 80 ਪੈਸੇ ਟਾਇਰ ਆ ਜੀ ਅਗਲੇ। XM 834 ਸਾਫ ਸੁਥਰਾ ਟਰੈਕਟਰ ਆ ਜੀ, 15 ਮਾਡਲ ਆ, ਨੰਬਰ West Bengal ਦਾ। ਸਾਡਾ FD rate ਮਿਲੂਗਾ ਜੀ, ਸਾਡੀ ਕਾਗਜ਼ ਪੱਤਰ ਕਰਨੀ ਫੁੱਲ ਗਾਰੰਟੀ ਹੋਊਗੀ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਸਕਰੀਨ ਉੱਤੇ ਹੈਲਪ ਨੰਬਰ ਚੱਲ ਰਿਹਾ ਜੀ, ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਜੇ ਕਿਸੇ ਵੀਰ ਨੇ ਆਪਣੇ ਪੇਜ ਉੱਤੇ ਜਾਂ YouTube channel ਤੇ ਐਡ ਲਗਵਾਉਣੀ ਹੋਵੇ, ਫੋਟੋਆਂ ਬਣਾ ਕੇ, ਫੋਟੋਆਂ ਖਿੱਚ ਕੇ, ਵੀਡੀਓ ਬਣਾ ਕੇ ਆਪਣੇ ਹੈਲਪ ਨੰਬਰ ਉੱਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਬਿਲਕੁਲ ਫ੍ਰੀ ਕੀਤੀ ਜਾਊਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਤੇ ਇੱਕ ਵਾਰੀ ਆਪਣਾ ਇੰਸਟਾਗ੍ਰਾਮ ਆਈਡੀ ਚੱਲ ਰਹੀ ਹੈ ਜੀ ਸਕਰੀਨ ਦੇ ਉੱਤੇ, PB03 Gill tractors, ਇਹਨੂੰ ਜ਼ਰੂਰ ਫੋਲੋ ਕਰੋ ਵੀਰੇ, ਕਿਉਂ ਆਪਣੀ ਵੀਡੀਓ ਤੁਹਾਨੂੰ ਪਤਾ ਹੀ ਆ ਵਧੀਆ ਚੱਲ ਜਾਂਦੀ ਹੈ। ਚਲੋ ਕਿਰਪਾ ਮਾਲਕ ਦੀ ਤੇ ਬਾਈ ਤੁਹਾਡਾ ਬਹੁਤ ਸਾਥ ਆ ਵੀਡੀਓ 'ਚ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਇੰਸਟਾਗ੍ਰਾਮ ਆਈਡੀ PB03 Gill tractors screen ਉੱਤੇ ਚੱਲ ਰਹੀ ਹੈ, ਨੰਬਰ ਬਾਹਰ ਦੇ ਟਰੈਕਟਰ ਵੀਡੀਓ ਪਾਉਣੇ ਹੁੰਦੇ ਆਪਾਂ ਸ਼ਾਰਟ ਉੱਤੇ, ਤੇ ਵੱਧ ਤੋਂ ਵੱਧ ਫੋਲੋ ਕਰ ਲਓ ਵੀਰੇ ਉਹਨੂੰ। ਉਹ ਇੰਸਟਾਗ੍ਰਾਮ ਵਾਲਿਆਂ ਨੇ ਆਪਾਂ ਨੂੰ ਇਸ਼ੂ ਜਿਹਾ ਦੇ ਰੱਖਿਆ ਇੱਕ, ਤੇ ਉਹ ਆਪਾਂ ਇਸ਼ੂ ਜਿਹਾ ਪਾਰ ਕਰਨਾ ਗਾ, ਉਹ 'ਤੇ ਸਬਸਕ੍ਰਾਈਬ ਫੋਲੋ ਵਧਾਉਣੇ ਆ ਵੀਰੇ, ਤੇ ਜਰੂਰ ਫੋਲੋ ਕਰੋ ਵੀਰੇ। ਫੋਲੋ ਕਰਨ ਲਈ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।